ਲਓ ਜੀ, ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ। ਸੋ ਚੌਥਾ ਵਿਸ਼ਾਲ ਭਗਵਤੀ ਲੰਗਰ ਸ੍ਰੀ ਗੁਰੂ ਮਹਾਰਾਜ ਮਹਾਨ ਜੀ ਚਿਮਟੇ ਵਾਲੇ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਲੱਗ ਰਿਹਾ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਲੱਗ ਰਿਹਾ। ਸੋ ਜਿਹੜੇ ਮਾਤਾ ਰਾਣੀ ਦੇ ਚਾਲਿਆਂ ਤੇ ਜਾਂਦੇ ਆ, ਉਹਨਾਂ ਵਾਸਤੇ ਸਪੈਸ਼ਲ ਲੰਗਰ ਲਾਇਆ ਗਿਆ ਜੀ। ਆਉਂਦੀਆਂ ਜਾਂਦੀਆਂ ਸੰਗਤਾਂ ਵੀ ਛਕਣਗੀਆਂ, ਆਰਾਮ ਵੀ ਕਰੋ, ਚਾਹ ਪਾਣੀ ਵੀ ਛਕੋ, ਪ੍ਰਸ਼ਾਦਾ ਵੀ ਛਕੋ। ਦਾਲ ਫੁਲਕਾ ਬਣਿਆ ਜੀ, ਨਾਲ ਸਬਜ਼ੀ ਬਣੀ ਆ। ਸਾਡਾ ਪਹਿਲਾ ਦਿਨ ਹੈ ਜੀ ਅੱਜ, 5 ਦਿਨ ਲੰਗਰ ਲੱਗੇਗਾ ਜੀ ਇਹ। ਸੋ ਆਜੋ ਸਾਰੇ ਭਗਤ।
ਉਹ ਨਹੀਂ ਰਹਿਣ ਦੇ ਯਾਰ, ਨਹੀਂ ਸਹੀ ਹੈ ਜੀ।
ਉਹ ਘਰ ਰੱਖਿਆ ਜੀ, ਉਹ ਦੂਆ ਬਾਹਰ ਉਹ ਜਾਓ, ਕੋਈ ਨਹੀਂ, ਉਹ ਵੀ ਕਰ ਲਵਾਂਗੇ, ਉਹ ਵੀ ਕਰ ਲਵਾਂਗੇ।
ਤੁਸੀਂ ਮੂੰਹ ਚੋਂ ਕੱਢਿਆ ਸੀ, ਮੈਂ ਕਿਹਾ ਹੋਵੇ, ਮੈਂ ਕਿਹਾ ਜੀ ਹੋਰ ਵੀ ਕਿਰਪਾ ਮਹਾਰਾਜ ਦੀ।
ਹੈਗਾ ਜੀ।
ਠੀਕ ਹੈ।
ਜੈਕਾਰਾ ਸ਼ੇਰਾਂ ਵਾਲੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਗਦੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ
ਸਦਾ ਹੀ ਜੈ।
ਲਾਲ ਲਾਲ ਨੈਣਾਂ ਵਿੱਚ ਸੰਗਤ ਲਾਲ।
ਲਾਲ ਲਾਲ ਨੈਣਾਂ ਵਿੱਚ ਸੰਗਤ ਲਾਲ।
ਇਸ ਲਾਲੀ ਵਿੱਚ ਜੋ ਰੰਗਿਆ ਏ, ਇਸ ਲਾਲੀ ਵਿੱਚ ਜੋ, ਇਸ ਲਾਲੀ ਵਿੱਚ ਜੋ ਰੰਗਿਆ ਏ, ਫਿਰ ਹੋ ਗਿਆ ਮਾਲੋ ਮਾਲ, ਮਾਲ ਮਾਲ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਝੰਡੇ ਲਾਲ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਇਹਨਾਂ ਲਾਲਾਂ ਵਿੱਚ ਹੀ ਬਸਦੀ ਏ, ਇਹਨਾਂ ਬੱਚਿਆਂ ਵਿੱਚ ਹੀ, ਇਹਨਾਂ ਲਾਲਾਂ ਵਿੱਚ ਹੀ ਬਸਦੀ ਏ, ਤੂੰ ਲਾਲਾਂ ਦੀ ਲਜਪਾਲ, ਪਾਲ ਮਾਂ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਲਾਲਾਂ ਦੇ ਗਲ ਵਿੱਚ ਜੱਚਦੇ ਨੇ ਮਾਂ, ਲਾਲਾਂ ਦੇ ਗਲ ਵਿੱਚ ਜੱਚਦੇ ਨੇ ਤੇਰੇ ਲਾਲ ਗਲਾਂ ਵਿੱਚ ਅੱਟੇ ਮਾਂ,
ਲਾਲ ਗਲਾਂ ਵਿੱਚ ਅੱਟੇ ਮਾਂ, ਤੇਰੇ ਲਾਲ ਗਲਾਂ ਵਿੱਚ ਅੱਟੇ ਮਾਂ।
ਤੇਰੀ ਜੋਤ ਦੀ ਲਾਲੀ ਐਸੀ ਐ ਜਨਮਾਂ ਦੇ ਬੰਧਨ ਕੱਟੇ ਮਾਂ,
ਦੇ ਬੰਧਨ ਕੱਟੇ ਮਾਂ, ਜਨਮਾਂ ਦੇ ਬੰਧਨ ਕੱਟੇ ਮਾਂ।
ਤੇਰੀ ਜੋਤ ਦੀ ਲਾਲੀ ਐਸੀ ਐ ਜਨਮਾਂ ਦੇ ਬੰਧਨ ਕੱਟੇ
ਮਾਂ, ਦੇ ਬੰਧਨ ਕੱਟੇ ਮਾਂ, ਜਨਮਾਂ ਦੇ ਬੰਧਨ ਕੱਟੇ ਮਾਂ।
ਰੰਗ ਮੌਲੀ ਦਾ ਵੀ ਲਾਲ ਲਾਲ, ਰੰਗ ਰੌਲੀ ਦਾ ਵੀ ਲਾਲ,
ਮੌਲੀ ਦਾ ਵੀ ਲਾਲ ਲਾਲ, ਰੰਗ ਰੌਲੀ ਦਾ ਵੀ ਲਾਲ।
ਰੰਗ ਮੌਲੀ ਦਾ ਵੀ ਲਾਲ ਲਾਲ, ਰੰਗ ਰੌਲੀ ਦਾ ਵੀ ਲਾਲ,
ਮੌਲੀ ਦਾ ਵੀ ਲਾਲ ਲਾਲ, ਰੰਗ ਰੌਲੀ ਦਾ ਵੀ ਲਾਲ।
ਫਿਰ ਭਗਤ ਧਮਾਲਾਂ ਪਾਉਂਦੇ ਨੇ, ਫਿਰ ਭਗਤ ਧਮਾਲਾਂ, ਧਮਾਲਾਂ ਭਗਤ ਧਮਾਲਾਂ, ਧਮਾਲਾਂ ਭਗਤ ਧਮਾਲਾਂ, ਧਮਾਲਾਂ ਭਗਤ ਧਮਾਲਾਂ। ਫਿਰ ਭਗਤ ਧਮਾਲਾਂ ਪਾਉਂਦੇ ਨੇ ਜਦ ਵਜੇ ਢੋਲ ਤੇ ਤਾਲ ਤਾਲ ਮਾਂ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਪਾਵਨ ਹੱਥਾਂ ਤੇ ਮਾਂ, ਤੇਰੀਆਂ ਪਾਵਨ ਹੱਥਾਂ ਤੇ ਇਹ ਲਾਲ ਲਾਲ ਜਾ ਮਹਿੰਦੀ ਏ।
ਤੇਰੇ ਪਾਵਨ ਹੱਥਾਂ ਤੇ ਲਾਲ ਲਾਲ ਜੋ ਮਹਿੰਦੀ ਏ।
ਗੱਲ ਦਿਲ ਵਿੱਚ ਹੋਵੇ ਲਾਲਾਂ ਦੇ ਗੱਲ, ਦਿਲ ਵਿੱਚ ਹੋਵੇ ਲਾਲਾਂ ਦੇ, ਤੂੰ ਆਪੇ ਸਭ ਕੁਝ ਲੈਣੀ ਏ।
ਦਿਲ ਵਿੱਚ ਹੋਵੇ ਲਾਲਾਂ ਦੇ, ਤੂੰ ਆਪੇ ਸਭ ਕੁਝ ਲੈਣੀ ਏ।
ਮਾਂ ਤੇਰੀਆਂ ਪਾਵਨ ਹੱਥਾਂ ਤੇ ਇਹ ਲਾਲ ਲਾਲ ਜੋ ਮਿੱਟੀ ਏ,
ਲਾਲ ਲਾਲ ਜੋ ਮਹਿੰਦੀ ਏ, ਲਾਲ ਲਾਲ ਜੋ ਮਹਿੰਦੀ ਏ।
ਗੱਲ ਦਿਲ ਵਿੱਚ ਹੋਵੇ ਲਾਲਾਂ ਦੇ, ਤੂੰ ਆਪੇ ਸਭ ਕੁਝ ਲੈਂਦੀ ਏ।
ਆਪੇ ਸਭ ਬੁੱਝ ਲੈਂਦੀ ਏ, ਤੂੰ ਆਪੇ ਸਭ ਬੁੱਝ ਲੈਂਦੀ ਏ।
ਬਾਹਾਂ ਦਾ ਚੂੜਾ ਲਾਲ ਲਾਲ, ਰੰਗ ਜੱਚਦਾ ਗੂੜਾ ਲਾਲ।
ਬਾਹਾਂ ਦਾ ਚੂੜਾ ਲਾਲ ਲਾਲ, ਰੰਗ ਜੱਚਦਾ ਗੂੜਾ ਲਾਲ।
ਜਿਹੜੀਆਂ ਮੇਰੀਆਂ ਭੈਣਾਂ ਨੂੰ ਮਾਂ ਨੇ ਰੰਗਲੇ ਚੂੜੇ ਬਖਸ਼ੇ ਹੋਏ ਨੇ, ਸੁਹਾਗ ਬਖਸ਼ੇ ਹੋਏ ਨੇ, ਜਿਨ੍ਹਾਂ ਨੂੰ ਰੰਗਲੀਆਂ ਮਹਿੰਦੀਆਂ ਨਸੀਬ ਹੋਈਆਂ ਨੇ, ਇਹ ਐਵੇਂ ਨਹੀਂ ਤੁਹਾਡੇ ਹੱਥਾਂ ਤੇ ਰੰਗਲੀਆਂ ਮਹਿੰਦੀਆਂ ਲੱਗੀਆਂ, ਇਹ ਐਵੇਂ ਚੂੜੇ ਨਹੀਂ ਪਏ, ਐਵੇਂ ਫੇਰਿਆਂ ਵੇਲੇ ਲਾਲ ਸੂਟ ਨਹੀਂ ਪੈਂਦੇ। ਇਹ ਪਹਿਲਾਂ ਮੇਰੀ ਮਾਂ ਸਤੀ ਦੇ, ਮੇਰੀ ਮਾਂ ਗੌਰਾਂ ਦੇ ਪਏ ਆ ਲਾਲ ਸੂਟ, ਉਹਦੇ ਹੱਥਾਂ ਤੇ ਲਾਲ ਮਹਿੰਦੀ ਲੱਗੀ ਹੈ। ਪਹਿਲਾਂ ਉਹਨੇ ਮੇਰੇ ਗੌਰਾਂ, ਮੇਰੀ ਮਾਂ ਨੇ, ਮੇਰੀ ਗੌਰਾ ਮਾਂ ਨੇ ਆਪਣੇ ਸ਼ਿਵ ਮਹਾਰਾਜ ਨੂੰ ਬੇਨਤੀ ਕੀਤੀ ਹੈ ਕਿ ਮੇਰੇ ਮਹਾਦੇਵ, ਇਹ ਜਿਹੜੀ ਮਹਿੰਦੀ ਹੈ ਇਹ ਮੇਰੇ ਤੱਕ ਸੀਮਤ ਰਹੇਗੀ ਕਿ ਰਹਿੰਦੀ ਦੁਨੀਆ ਤੱਕ ਰਹੇਗੀ? ਮੇਰੇ ਮਹਾਦੇਵ ਨੇ ਖੁਸ਼ ਹੋ ਕੇ ਕਿਹਾ ਕਿ ਗੌਰਾ ਸਤੀ, ਜਿਹੜੇ ਲੋਕ ਹੁਣ ਤੋਂ ਬਾਅਦ, ਅੱਜ ਤੋਂ ਬਾਅਦ ਜਿਨ੍ਹਾਂ ਦੇ ਘਰ ਧੀਆਂ ਪੈਦਾ ਹੋਣਗੀਆਂ, ਉਹਨਾਂ ਦੇ ਰੰਗਲੀ ਮਹਿੰਦੀ ਜ਼ਰੂਰ ਲੱਗੇਗੀ, ਰੰਗਲੇ ਚੂੜੇ ਜ਼ਰੂਰ ਪੈਣਗੇ। ਮਾਂ, ਮਾਂ, ਤੇਰੀਆਂ ਪਾਵਨ ਹੱਥਾਂ ਤੇ ਲਾਲ ਲਾਲ ਜੋ ਮਹਿੰਦੀ ਏ,
ਲਾਲ ਲਾਲ ਜੋ ਮਹਿੰਦੀ ਏ, ਲਾਲ ਲਾਲ ਜੋ ਮਹਿੰਦੀ ਏ।
ਗੱਲ ਦਿਲ ਵਿੱਚ ਹੋਵੇ ਲਾਲਾਂ ਦੇ, ਤੂੰ ਆਪੇ ਸਭ ਬੁੱਝ ਲੈਂਦੀ ਏ।
ਆਪੇ ਸਭ ਬੁੱਝ ਲੈਂਦੀ ਏ, ਆਪੇ ਸਭ ਬੁੱਝ ਲੈਂਦੀ ਏ।
ਦਿਲ ਵਿੱਚ ਹੋਵੇ ਲਾਲਾਂ ਦੇ, ਤੂੰ ਆਪੇ ਸਭ ਬੁੱਝ ਲੈਂਦੀ ਏ।
ਆਪੇ ਸਭ ਬੁੱਝ ਲੈਂਦੀ ਏ, ਆਪੇ ਸਭ ਬੁੱਝ ਲੈਂਦੀ ਏ।
ਬਾਹਾਂ ਦਾ ਚੂੜਾ ਲਾਲ ਲਾਲ, ਰੰਗ ਜੱਚਦਾ ਗੂੜਾ ਲਾਲ।
ਬਾਹਾਂ ਦਾ ਚੂੜਾ ਲਾਲ ਲਾਲ, ਰੰਗ ਜੱਚਦਾ ਗੂੜਾ ਲਾਲ।
ਕਰ ਮਿਹਰ ਸੰਜੀਵ ਸਰਦੂਲ ਉੱਤੇ, ਕਰ ਮਿਹਰ ਸੰਜੀਵ, ਕਰ ਮਿਹਰ ਸੰਜੀਵ ਸਰਦੂਲ ਉੱਤੇ, ਆਵਾਂਗੇ ਹਰ ਸਾਲ ਸਾਲ ਮਾਂ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਇਹਨਾਂ ਲਾਲਾਂ ਵਿੱਚ ਹੀ ਬਸਦੀ ਏ, ਇਹਨਾਂ ਬੱਚਿਆਂ ਵਿੱਚ ਹੀ, ਇਹਨਾਂ ਲਾਲਾਂ ਵਿੱਚ ਹੀ ਬਸਦੀ ਏ, ਤੂੰ ਲਾਲਾਂ ਦੀ ਲਜਪਾਲ ਪਾਲ ਮਾਂ।
ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ
ਸੋਹਣੇ ਝੰਡੇ ਲਾਲ।
ਇੱਕ ਜਲਵਾ ਹੋ ਜਾਏ। ਤੁਸੀਂ ਵੀ ਆਪਣੀ ਰਸਨਾ ਨੂੰ ਪਵਿੱਤਰ ਕਰ ਲਓ। ਤੁਸੀਂ ਵੀ ਮਾਂ ਦੇ ਦਰਬਾਰ ਤੇ ਆਏ ਹੋ। ਇੱਕ ਵਾਰੀ ਪਹਿਲਾਂ ਮੇਰੇ ਭਰਾ ਹੱਥ ਉੱਤੇ ਕਰਨੇ, ਬੱਚੇ ਵੀਰ, ਭੈਣਾਂ ਨਹੀਂ ਪਹਿਲਾਂ, ਪਹਿਲਾਂ ਭੈਣਾਂ ਨਹੀਂ, ਪਹਿਲਾਂ ਭਰਾ। ਕਹੋ, ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਜਿਉਂਦੇ ਰਹੋ। ਮਾਤਾ ਰਾਣੀ ਤੁਹਾਡੀਆਂ ਹਰ ਹਾਜ਼ਰੀਆਂ ਪ੍ਰਵਾਨ ਕਰੇ ਤੇ ਤੁਸੀਂ ਜਿਸ ਭਾਵਨਾ ਨਾਲ ਵੀ ਇੱਥੇ ਆਏ ਹੋ, ਉਹ ਮਾਤਾ ਰਾਣੀ ਕਬੂਲ ਕਰੇ। ਇੱਕ ਵਾਰੀ ਫੇਰ ਭਰਾਵੋ, ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ।
ਹਾਂਜੀ ਮੇਰੀ ਭੈਣਾ, ਮੇਰੇ ਬਿਨਾਂ ਤੁਹਾਨੂੰ ਕਿਸੇ ਹੋਰ ਨੇ ਨਹੀਂ ਕਹਿਣਾ ਕਿ ਆਪਾਂ ਮਈਆ ਦਾ ਨਾਮ ਲੈਣਾ। ਹੱਥ ਉੱਤੇ। ਉਹ ਨਹੀਂ ਨਹੀਂ, ਭੈਣਾਂ ਨੂੰ ਕਿਹਾ, ਪਹਿਲੀ ਵਾਰ ਮੁੱਛਾਂ ਵਾਲੀ ਭੈਣ ਦੇਖੀ ਹੈ। ਹੱਥ ਉੱਤੇ ਭੈਣਾਂ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਜਿਉਂਦੀਆਂ ਰਹੋ ਭੈਣਾਂ, ਨਜ਼ਾਰਾ ਆ ਗਿਆ। ਨਹੀਂ ਤਾਂ ਭੈਣਾਂ ਨੂੰ ਕਹਿ ਕਹਿ ਕੇ ਥੱਕ ਜਾਈਦਾ ਕਿ ਉੱਚੀ ਬੋਲੋ, ਤਾੜੀਆਂ ਮਾਰੋ। ਇਹ ਪਹਿਲਾ ਜਾਗਰਣ ਹੋਏਗਾ ਜਿੱਥੇ ਮੇਰੀਆਂ ਭੈਣਾਂ ਇੰਨੀ ਸ਼ਰਧਾ, ਇੰਨੀ ਆਸਥਾ ਦੇ ਨਾਲ ਮਾਂ ਦੇ ਚਰਨਾਂ ਤੇ ਹਾਜ਼ਰੀ ਲਗਵਾ ਰਹੀਆਂ ਨੇ। ਮਾਤਾ ਰਾਣੀ ਤੁਹਾਡੀਆਂ ਹਾਜ਼ਰੀਆਂ ਕਬੂਲ ਕਰੇ। ਹੱਥ ਉੱਤੇ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ ਲਾਲ। ਆਪਾਂ ਕਿਹਨਾਂ ਚੋਂ ਹੈ ਜੀ? ਉਧਰੋਂ ਕਿ ਇੱਧਰੋਂ? ਹੱਥ ਉੱਤੇ, ਹੱਥ ਉੱਤੇ। ਭੈਣਾਂ, ਇੱਕ ਮਿੰਟ, ਇਹਨਾਂ ਨੂੰ ਬੋਲਣ ਦੀ ਹੈ। ਇਹ ਟਿਕਟਾਂ ਤਾਂ ਬੜੇ ਫਰੰਟ ਸਟਰੀਟ ਤੇ ਲੈ ਕੇ ਬੈਠੇ ਹੋਏ ਨੇ, ਦੇਖੀਏ ਤਾਂ ਸਹੀ ਬੋਲਦੇ ਵੀ ਹੈਗੇ ਕਿ ਨਹੀਂ। ਮਾਂ ਤੇਰੀਆਂ ਚੁੰਨੀਆਂ ਲਾਲ ਲਾਲ, ਤੇਰੇ ਸੋਹਣੇ ਝੰਡੇ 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 ਲਾਲ।
ਭਜਨ ਤੂੰ ਕਰ ਲੈ ਮੇਰਿਆ ਮਨਾ, ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ।
ਹੈਲੋ।
ਸਤਿਗੁਰ ਤੇਰੇ ਬਿਨਾ। ਕਰ ਲੈ ਮੇਰਿਆ ਮਨਾ, ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਭਜਨ ਤੂੰ ਕਰ ਲੈ ਮੇਰਿਆ ਮਨਾ, ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਸੂਰਜ ਨਾ ਰਹਿੰਦਾ ਕਿਰਨ ਬਿਨਾ, ਨਹੀਂ ਓ ਰਹਿਣਾ ਸਤਿਗੁਰ ਬਿਨਾ। ਓ ਸੂਰਜ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਓ ਸੂਰਜ ਨਾ ਰਹਿੰਦਾ ਕਿਰਨ ਬਿਨਾ। ਸੂਰਜ ਨਾ ਰਹਿੰਦਾ ਕਿਰਨ ਬਿਨਾ।
ਓ ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਓ ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਭਜਨ ਤੂੰ ਕਰ ਲੈ ਮੇਰਿਆ ਮਨਾ, ਭਜਨ ਤੂੰ ਕਰ ਲੈ ਮੇਰਿਆ ਮਨਾ। ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ। ਓ ਮੈਂ ਨਹੀਂ ਓ ਰਹਿਣਾ ਸਤਿਗੁਰ ਤੇਰੇ ਬਿਨਾ।